ਦਾਦਕਿਆਂ ਦੀਆਂ ਕੁੜੀਆਂ ਕਾਲੀਆਂ ਤੇ ਪੀਲੀਆਂ, ਦਾਦਕਿਆਂ ਦੀਆਂ ਕੁੜੀਆਂ ਕਾਲੀਆਂ ਤੇ ਪੀਲੀਆਂ, ਨਾਨਕਿਆਂ ਦੀਆਂ ਕੁੜੀਆਂ ਗੋਰੀਆਂ ਨੇ, ਜਿਵੇਂ ਸ਼ੀਸ਼ ਮਹਿਲ ਦੀਆਂ ਮੋਰੀਆਂ ਨੇ, ਜਿਵੇਂ ਸ਼ੀਸ਼ ਮਹਿਲ ਦੀਆਂ ਮੋਰੀਆਂ ਨੇ, ਜਿਵੇਂ ਸ਼ੀਸ਼ ਮਹਿਲ ਦੀਆਂ ਮੋਰੀਆਂ ਨੇ। ਭੂਆ ਕੁੜੀਏ ਦੇਖ ਲਾ ਬੂਹੇ ਦੇ ਵਿੱਚ ਖੜ੍ਹ ਕੇ, ਨੀ ਗੋਭੀ ਨੂੰ ਲਾ ਲਾ ਤੜਕਾ, ਮੇਲ ਆਉਂਦਾ ਏ ਨਾਨਕਾ ਚੜ੍ਹ ਕੇ, ਨੀ ਗੋਭੀ ਨੂੰ ਲਾ ਲਾ ਤੜਕਾ। ਰੋਟੀ ਸੇਕ ਲਾ ਕੋਲੇ ਤੇ ਕੋਲਾ ਧਰ ਕੇ, ਨੀ ਗੋਭੀ ਨੂੰ ਲਾ ਲਾ ਤੜਕਾ। ਨੀ ਭੂਆ ਸਾਡੀ ਖੰਡ ਦੀ ਪੂੜੀ, ਫੁੱਫੜ ਪੀ ਗਿਆ ਸ਼ਿਕੰਜਵੀ ਬਣਾ ਕੇ, ਨੀ ਭੂਆ ਸਾਡੀ ਖੰਡ ਦੀ ਪੂੜੀ। ਚਾਚੀ ਸਾਡੀ ਖੰਡ ਦੀ ਪੂੜੀ, ਚਾਚਾ ਪੀ ਗਿਆ ਸ਼ਿਕੰਜਵੀ ਬਣਾ ਕੇ, ਨੀ ਚਾਚੀ ਸਾਡੀ ਖੰਡ ਦੀ ਪੂੜੀ। ਭੂਆ ਖੰਡ ਦਾ ਖੇਡਣਾ ਚੱਕ ਲੈ ਗਿਆ ਕਾਂ, ਭੂਆ ਖੰਡ ਦਾ ਖੇਡਣਾ ਚੱਕ ਲੈ ਗਿਆ ਕਾਂ। ਸੱਪ ਵਰਗੀ ਤੇਰੀ ਤੋਰ ਨੀ ਭੂਆ, ਸੱਪ ਵਰਗੀ ਤੇਰੀ ਤੋਰ ਨੀ ਭੂਆ, ਸਿਓ ਵਰਗਾ ਰੰਗ ਤੇਰਾ ਨੀ ਮੈਂ ਉਧਰ ਗਿਆ। ਮਾਰ ਭੂਆ ਤੂੰ ਗੇੜਾ ਨੀ ਮੈਂ ਉਧਰ ਗਿਆ, ਮਾਰ ਭੂਆ ਤੂੰ ਗੇੜਾ ਨੀ ਮੈਂ ਉਧਰ ਗਿਆ।